ਸਾਡੇ ਬੁੜਿਆਂ ਦਾ ਤਾਂ ਗਿਆ ਮਤਲਬ। ਇਹ ਤਾਂ ਐਂ ਨਾ ਪੁਰਾਣਾ ਹੋ ਗਿਆ ਹੁਣ, ਨਾ ਤਾਂ ਵੀ ਨਾ ਮੁੰਡਾ ਗੱਲ ਕਰੇ, ਨਾ ਆਪਣੀ ਨੂੰਹ ਗੱਲ ਕਰੇ, ਨਾ ਕੋਈ ਉਹ ਵੀ। ਇਹ ਤਾਂ ਬੁੜਿਆ ਬੈਠਾ ਰਹੋ ਚੁੱਪ ਕਰਕੇ ਬਸ।
ਬਾਹਰ ਬੱਚੇ ਬਾਹਰ ਰਹਿੰਦੇ ਹੈਗੇ।
ਅੱਛਾ।
ਘਰ ਵਾਲੀ ਵੀ ਗਈ ਵੀ ਆ।
ਅੱਛਾ।
6 ਮਹੀਨੇ ਹੋ ਗਏ ਉਹਨਾਂ ਨੂੰ।
ਹਾਂ।
ਇੱਥੇ ਬਹੁਤ ਵਧੀਆ ਲੰਘਦੀ ਹੈ, ਸਾਡਾ ਉੱਥੇ ਜੀ ਨਹੀਂ ਲੱਗਦਾ ਬਾਹਰ ਵਿਦੇਸ਼।
ਹਾਂ, ਝੂਠ ਬਹੁਤ ਬੋਲਦੇ ਆ। ਜਦੋਂ ਮਿਸਜ ਨਾ ਹੋਵੇ, ਤੁਸੀਂ ਦੱਸੋ ਵੀ ਬੰਦੇ ਦਾ ਜੀ ਲੱਗੂ?
ਹਾਂ। ਹਾਂ।
ਮੈਨੂੰ ਤਾਂ ਬਹੁਤ ਔਖਾ ਲੱਗਾ, ਗਏ ਸੀਗੇ, ਇਹ ਆਂਦਾ ਕਿ ਮੈਨੂੰ ਅਸਰ ਹੀ ਨਹੀਂ।
ਸਾਡੇ ਬਾਪੂ ਹੀ ਐਡਵਾਂਸ ਹੋ ਗਈ, ਆਈਡੀ ਊਡੀ ਬਣਾਈ ਫੇਸਬੁੱਕ ਤੇ ਕੋਈ?
ਨੋ ਨੋ ਨੋ, ਕੁਛ ਨਹੀਂ ਬਣਾਇਆ ਹੁਣ।
ਟੱਚ ਫੋਨ ਰੱਖਿਆ?
ਮੈਨੂੰ ਤਾਂ ਫੋਨ ਵੀ ਨਹੀਂ ਚਲਾਉਣਾ ਆਉਂਦਾ।
ਅੱਛਾ।
ਹਾਂ।
ਬਾਹਲੀ ਵਧੀਆ ਗੱਲ ਹੈ।
ਹਾਂ, ਜਮਾਂ ਨਹੀਂ ਬਣਾਉਂਦਾ।
ਕਿ ਵੀ ਹਵਾ ਵਧੀਆ ਚੱਲੀ ਜਾਂਦੇ ਨੇ ਪੱਖੀਆਂ, ਮੈਨੂੰ ਯਾਦ ਜਾ ਆ ਗਿਆ ਵੀ ਪੁਰਾਣਾ ਜਦੋਂ ਵੇਲਾ ਹੁੰਦਾ ਸੀਗਾ। ਤੇ ਹੱਥ ਨਹੀਂ ਦੁਖਦਾ ਬਾਪੂ ਜੀ? ਹੈਂ?
ਨਹੀਂ ਨਹੀਂ, ਹੱਥ ਨਹੀਂ, ਸਹੀ ਹੈ।
ਐਕਸਰਸਾਈਜ਼ ਹੈ।
ਹਾਂ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ noor varjot ਲੈ ਕੇ ਹਾਜ਼ਰ ਹਾਂ ਜੀ ਸਾਡਾ ਖਾਸ ਪ੍ਰੋਗਰਾਮ। ਪਹਿਲਾਂ ਮੈਂ ਪਿੰਡੋਂ ਪਿੰਡੀ ਲੈ ਕੇ ਆਉਂਦੀ ਸੀ, ਹੁਣ ਸ਼ਹਿਰੋਂ ਸ਼ਹਿਰੀ ਵਾਲੀ ਗੱਲ ਹੋ, ਕਿਉਂਕਿ ਜੀ ਪਿੰਡਾਂ ਵਾਲੇ ਬਜ਼ੁਰਗਾਂ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ, ਪਰ ਸਾਡੇ ਸ਼ਹਿਰਾਂ ਵਾਲੇ ਬਜ਼ੁਰਗ ਵੀ ਕਿਸੇ ਨਾਲੋਂ ਘੱਟ ਨਹੀਂ। ਸਾਡੇ ਮੋਤਬਰ ਇੱਥੇ ਬੈਠੇ ਹੈਗੇ ਤੇ ਇੱਥੇ ਲੱਗੀ ਹੋਈ ਹੈ ਸੱਥ, ਤੇ ਮੈਨੂੰ ਇਹ ਸੱਥ ਦੇ ਵਿੱਚ ਬੜੀ ਘੈਂਟ ਚੀਜ਼ ਲੱਗੀ ਇੱਕ ਵੀ ਇਹਨਾਂ ਨੇ ਜਿਹੜੀਆਂ ਪੱਖੀਆਂ, ਪੁਰਾਣਾ ਕਲਚਰ ਜਿਹੜਾ ਉਹ ਦਿਖਾ ਰਹੇ ਨੇ। ਜਿਵੇਂ ਪੱਖੀਆਂ ਅੱਜ ਤੋਂ ਕਿੰਨੇ ਸਾਲ ਪਹਿਲਾਂ ਅਸੀਂ ਵਰਤਦੇ ਸੀ, ਹੁਣ ਅਸੀਂ ਏਸੀਆਂ ਦੀ ਹਵਾਵਾਂ 'ਚ ਗਿੱਝ ਕੇ, ਤੇ ਇਹ ਦੇਖ ਕੇ ਤਸਵੀਰ ਨਾ ਸੱਚੀ ਮਤਲਬ ਦਿਲ ਨੂੰ ਆਏ ਸਕੂਨ ਜਿਹਾ ਮਿਲਦਾ ਵੀ ਪੁਰਾਣਾ ਪੰਜਾਬ ਹੀ ਵਾਪਸ ਆ ਗਿਆ। ਤੇ ਮੈਂ ਸਾਡੇ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੀ ਹਾਂ, ਇਹਨਾਂ ਦੀ ਜ਼ਿੰਦਗੀ ਬਾਰੇ ਤਜਰਬੇ ਹਾਸਲ ਕਰਦੇ ਹਾਂ ਆਪਾਂ। ਉਧਰੋਂ ਸ਼ੁਰੂ ਕਰੀਏ ਹੈਂ?
ਜਿੱਥੋਂ ਸਲਾਹ
ਇਸ ਤੋਂ, ਇਸ ਤੋਂ।
ਆਪਾਂ ਟੌਸ ਨਾ ਕਰ ਲਈਏ ਇੱਧਰ ਉੱਧਰ, ਉਹ ਛਿੱਕਾ ਜਿਹਾ ਘੁੰਮਦਾ ਹੁੰਦਾ, ਉਹ ਕੀ ਕਿੱਧਰ ਨੂੰ ਆ ਗਿਆ?
ਨਹੀਂ, ਉਧਰ ਚਲੋ ਇੱਥੋਂ ਆ ਜਾਓ।
ਜਾਣਾ ਫਿਰ।
ਗੱਲ ਤਾਂ ਕਹਿੰਦੇ ਇੱਥੋਂ ਹੀ ਸ਼ੁਰੂ ਹੋ ਜੂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਤੇ ਬਾਪੂ ਜੀ ਕਿਵੇਂ, ਕੀ ਹਾਲ ਚਾਲ ਨੇ, ਕਿਵੇਂ ਲੰਘਦੀ ਹੈ ਜ਼ਿੰਦਗੀ?
ਬਹੁਤ ਵਧੀਆ ਲੰਘਦੀ ਹੈ ਜੀ ਜ਼ਿੰਦਗੀ।
ਹੂੰ।
ਬਾਹਰ ਬੱਚੇ ਬਾਹਰ ਰਹਿੰਦੇ ਹੈਗੇ।
ਅੱਛਾ।
ਘਰ ਵਾਲੀ ਵੀ ਗਈ ਵੀ ਆ।
ਅੱਛਾ।
6 ਮਹੀਨੇ ਹੋ ਗਏ ਉਹਨਾਂ ਨੂੰ।
ਹਾਂ।
ਇੱਥੇ ਬਹੁਤ ਵਧੀਆ ਲੰਘਦੀ ਹੈ, ਸਾਡਾ ਉੱਥੇ ਜੀ ਨਹੀਂ ਲੱਗਦਾ ਬਾਹਰ ਵਿਦੇਸ਼ ਦੇ ਵਿੱਚ।
ਅੱਛਾ, ਬਾਹਰ ਜੀ ਨਹੀਂ ਲੱਗਦਾ ਹੈ। ਅੱਛਾ, ਤੇ ਤੁਸੀਂ ਫਿਰ ਇਕੱਲੇ ਇੱਥੇ ਰਹਿੰਦੇ ਹੋ?
ਇਕੱਲੇ ਹੀ ਰਹਿੰਦੇ ਆ।
ਹਾਂ।
ਜਿਹੜੇ ਮੇਰੇ ਹਮ ਉਮਰ ਹੈਗੇ, ਇੱਥੇ ਉਹਨਾਂ ਨਾਲ ਆ ਕੇ ਵਧੀਆ ਇੰਜੋਇਮੈਂਟ ਹੁੰਦਾ।
ਹਾਂ। ਹਾਂ, ਪਰ ਆਏ ਹੈ ਜੀ ਹੁਣ ਜਿਵੇਂ ਮੰਨ ਲਓ ਕਿ ਹੁਣ ਤੁਸੀਂ ਇਕੱਲੇ ਰਹਿੰਦੇ ਹੋ, ਹੁਣ ਤਾਂ ਤੁਹਾਡੀ ਬੈਚਲਰ ਲਾਈਫ ਹੈ ਨਾ ਫਿਰ, ਜਿਵੇਂ ਕੁਆਰੇ ਹੁੰਦੇ ਆ, ਉਹੋ ਜਿਹੀ ਜ਼ਿੰਦਗੀ ਜਿਉ
ਹਾਂ, ਵਧੀਆ। ਹਾਂ ਹਾਂ, ਵਧੀਆ ਵਧੀਆ, ਦੁਬਾਰਾ ਫੇਰ ਜਵਾਨੀ ਯਾਦ ਆ ਜਾਂਦੀ ਇੱਥੇ ਬਹਿ ਕੇ, ਕਿਉਂਕਿ ਅਸੀਂ ਜਿਹੜਾ ਸਾਡਾ ਬੀਤ ਚੁੱਕਿਆ ਅਤੀਤ ਹੈ, ਉਹਦੇ ਮੁਤਲਕ ਗੱਲਾਂ ਲਗਾਤਾਰ ਕਰਦੇ ਰਹਿੰਦੇ ਹਾਂ ਕਿ ਪੰਜਾਬ ਦਾ ਪੁਰਾਣਾ ਕਲਚਰ ਕਿਹੋ ਜਿਹਾ ਸੀ, ਸਾਡਾ ਸੱਭਿਆਚਾਰ ਕਿਹੋ ਜਿਹਾ ਸੀ।
ਹੂੰ। ਹੂੰ। ਅੱਛਾ। ਹੂੰ।
ਇਹ ਸਾਰੇ ਜਿਹੜੇ ਪੁਰਾਣੇ ਬੰਦੇ ਹੈਗੇ, ਵੱਖ-ਵੱਖ ਅਦਾਰਿਆਂ ਦੇ ਵਿੱਚੋਂ ਰਿਟਾਇਰਡ, ਜ਼ਿਆਦਾਤਰ ਇਹਨਾਂ ਦੇ ਵਿੱਚੋਂ ਵੱਖ-ਵੱਖ ਪਾਰਟੀਆਂ ਨਾਲ ਵੀ ਜੁੜੇ ਹੋਣਗੇ, ਪਰ ਇੱਥੇ ਸਾਡੇ 'ਚ ਅਜਿਹਾ ਕੋਈ ਵਖਰੇਵਾਂ ਨਹੀਂ।
ਜੀ। ਅੱਛਾ ਜੀ। ਹੂੰ।
ਇੱਥੇ ਸਾਡੀ ਭਾਈਚਾਰਕ ਸਾਂਝ ਹੈ ਜਿਹੜੀ, ਉਹ ਬਹੁਤ ਮਜ਼ਬੂਤ ਹੈ।
ਹੂੰ। ਬਿਲਕੁਲ।
ਅਸੀਂ ਇੱਕ ਦੂਜੇ ਦੀ ਵੇਟ ਕਰਦੇ ਰਹਿੰਦੇ ਹਾਂ ਵੀ ਕਦੋਂ ਅੱਜ ਕਿਹੜਾ ਨਹੀਂ ਆਇਆ ਹੈਗਾ।
ਹੂੰ। ਅੱਛਾ, ਠੀਕ
ਹਾਂ, ਉਹਦੇ ਤੇ ਅਪਰੋਚ ਵੀ ਕਰਦੇ ਆਂਗੇ।
ਅੱਛਾ ਅੱਛਾ, ਵੀ ਜੀ ਜਿਹਾ ਨਹੀਂ ਨਾ ਲੱਗਦਾ, ਫਿਰ ਆਦਤ ਜੀ ਪੈ ਜਾਂਦੀ ਹੈ ਵੀ ਹਾਂ ਕਦੋਂ ਆਉਣਗੇ।
ਉਹਦੀ ਘਾਟ ਮਹਿਸੂਸ ਕਰਦੇ ਹਾਂ ਅਸੀਂ।
ਹੂੰ।
ਬਿਲਕੁਲ ਬਿਲਕੁਲ। ਮੈਂ ਕਿਹਾ ਵੀ ਹਵਾ ਵਧੀਆ ਚੱਲੀ ਜਾਂਦੇ ਨੇ ਪੱਖੀਆਂ, ਮੈਨੂੰ ਯਾਦ ਜਾ ਆ ਗਿਆ ਵੀ ਪੁਰਾਣਾ ਜਦੋਂ ਵੇਲਾ ਹੁੰਦਾ ਸੀਗਾ। ਤੇ ਹੱਥ ਨਹੀਂ ਦੁਖਦਾ ਬਾਪੂ ਜੀ? ਹੈਂ?
ਨਹੀਂ ਨਹੀਂ, ਹੱਥ ਨਹੀਂ, ਐਕਸਰਸਾਈਜ਼ ਹੈ।
ਐਕਸਰਸਾਈਜ਼ ਹੈ।
ਹਾਂ, ਐਕਸਰਸਾਈਜ਼ ਕਰੀ ਦੀ ਹੈ ਬਸ।
ਅੱਛਾ
ਨਾ ਟਾਈਮ, ਨਾ ਹੀ ਟਾਈਮ ਪਾਸ ਹੈ, ਨਾ ਐਕਸਰਸਾਈਜ਼ ਹੁੰਦੀ ਹੈ, ਨਾ ਹੀ ਮਿਲ ਲਈਦੇ ਲੋਕਾਂ ਨੂੰ, ਗੱਲਾਂ ਕਰ ਲਈਦੀਆਂ ਪਿੰਡਾਂ ਪੁਰਾਣਾ ਸੱਥਾਂ ਵਾਲੀਆਂ।
ਅੱਛਾ। ਹਾਂ ਹਾਂ। ਅੱਛਾ। ਨਹੀਂ, ਬਹੁਤ ਵਧੀਆ। ਇਹ ਮਤਲਬ ਇੱਕ ਦੂਜੇ ਨੂੰ ਵੀ ਝੱਲਦੇ ਹੋ ਪੱਖੀਆਂ?
ਹਾਂ, ਚੱਲ ਜਿਹੜੇ ਨੇੜੇ ਚੱਲ ਲਈਦੇ, ਚੱਲ
ਹੈ?
ਆਹ ਹੁਣ ਮੈਨੂੰ
ਲਈਦੇ।
ਅੱਛਾ ਜੀ।
ਚੱਲੀ ਜਾਂਦੇ ਸੀ ਦੋ ਜਣੇ।
ਚਲ ਆਹ ਦੇਖੋ, ਇਹ ਸੇਵਾ ਤਾਂ ਇਹਨਾਂ ਦੀ ਹੋ ਰਹੀ ਹੈਗੀ।
ਇਹਨਾਂ ਤੋਂ ਕੰਮ ਲੈਣਾ ਫਿਰ ਅਸੀਂ।
ਅੱਛਾ
ਇਹਨਾਂ ਦੀ ਦੁਕਾਨ ਆ ਇੱਥੇ।
ਅੱਛਾ ਜੀ।
ਹਾਂ,
ਆਹ ਦੁਕਾਨ ਹੱਥ ਹੈ।
ਅੱਛਾ ਅੱਛਾ, ਕਿਸਾਨ ਹੱਟ।
ਇਹਨਾਂ ਦੇ ਤੇ ਬਾਕੀ ਇਹ ਨਾ ਝੂਠ ਬੋਲਦੇ ਆ ਕੁੜੀਆਂ।
ਸਾਰਾ ਕੁਝ ਇਹਨਾਂ ਤੋਂ ਚੱਲਦਾ ਵਾ।
ਅੱਛਾ ਅੱਛਾ।
ਹਾਂ, ਝੂਠ ਬਹੁਤ ਬੋਲਦੇ ਆ। ਜਦੋਂ ਮੈਸੇਜ ਨਾ ਹੋਵੇ, ਤੁਸੀਂ ਦੱਸੋ ਵੀ ਬੰਦੇ ਦਾ ਜੀ ਲੱਗੂ?
ਹਾਂ ਹਾਂ।
ਮੈਨੂੰ ਤਾਂ ਬਹੁਤ ਔਖਾ ਲੱਗਾ, ਗਏ ਸੀਗੇ, ਇਹ ਆਂਦਾ ਕਿ ਮੈਨੂੰ ਵੀ ਅਸਰ ਹੀ ਨਹੀਂ।
ਇਹਨਾਂ ਦੀ ਤਾਂ ਤੀਆਂ ਲੱਗੀਆਂ ਪਈਆਂ ਨੇ। ਹੈ ਜੀ।
ਪਤਾ ਨਹੀਂ ਪੂਰੀ
ਕਿ ਜੀ ਜੀ ਤਾਂ ਕਰਦਾ, ਹੁਣ ਰੋਟੀ ਦਾ ਵੀ ਔਖਾ, ਬਣਾਉਣੀ ਪੈਂਦੀ ਹੈ, ਕਰਨੀ ਪੈਂਦੀ ਆ।
ਨਹੀਂ, ਜੇ ਤੁਹਾਡੇ 'ਚ ਹਿੰਮਤ ਹੈ ਤਾਂ ਕੋਈ ਔਖਾ ਨਹੀਂ।
ਹਾਂ ਹਾਂ। ਹੂੰ।
ਮੈਂ ਹੱਥੋਂ ਹੱਥੀ ਕਰ ਲੈਣਾ ਆਪਦਾ ਸਾਰਾ, ਆਪ ਹੀ ਬਣਾ ਕੇ ਖਾਂਦਾ।
ਅੱਛਾ।
ਕੰਮ ਵਾਲੀਆਂ ਸਾਫ਼ ਸਫਾਈ ਵਾਸਤੇ ਲੱਗੀਆਂ, ਪਰ ਰੋਟੀ ਸਬਜ਼ੀ ਮੈਂ ਆਪ ਬਣਾਉਣਾ।
ਹੂੰ। ਅੱਛਾ ਜੀ।
ਜੇ ਮਿਸਿਜ ਇੱਥੇ ਵੀ ਹੋਵੇ ਤਾਂ ਸਬਜ਼ੀ ਮੈਂ ਸ਼ੁਰੂ ਤੋਂ ਹੀ ਆਪ ਬਣਾਉਂਦਾ ਰਿਹਾ।
ਹਾਂ। ਕਿਆ ਬਾਤ ਹੈ।
ਹਾਂ, ਵੀ ਕਿਸੇ ਕਿਸਮ ਦੀ ਘੋਲ ਨਹੀਂ ਹੈਗੀ।
ਅਰੇ ਜੀ ਤਾਂ ਵੱਧ ਲੱਗਦਾ ਨਾ ਇੱਥੇ ਹੋਵੇ ਤਾਂ।
ਹੈਂ।
ਐਕਸਰਸਾਈਜ਼ ਕਰੀਦੀ ਹੈ ਇੱਥੇ, 4:15 ਵਜੇ ਪਾਰਕ 'ਚ ਆ ਜਾਈਦਾ, 6:15 ਤੱਕ 2 ਘੰਟੇ ਸੁਬਾਹ ਇੱਥੇ ਆ ਕੇ ਅਸੀਂ ਐਕਸਰਸਾਈਜ਼ ਵਗੈਰਾ ਕਰਦੇ ਹਾਂ।
ਹਾਂ। ਅੱਛਾ।
ਹੋਰ ਸਾਥੀ ਹੁੰਦੇ ਸਵੇਰ ਦੇ।
ਨਹੀਂ, ਫਿਰ ਫੋਨ ਫਾਨ ਆਉਂਦਾ ਬਾਹਰੋਂ, ਗੱਲ ਗੁੱਲ ਹੋ ਜਾਂਦੀ ਹੈ?
ਹਾਂ, ਸ਼ਾਮ ਨੂੰ ਗੱਲ ਹੁੰਦੀ ਹੈਗੀ, ਬੱਚਿਆਂ ਨਾਲ
ਅੱਛਾ।
ਹੁਣ ਤਾਂ ਜਲਦੀ ਆ ਰਹੇ ਆ,
ਗੱਲ।
ਅੱਜ ਕੱਲ ਜਲਦੀ ਆ ਰਹੇ ਨੇ?
ਜਲਦੀ ਆ ਰਹੇ ਆ ਹੁਣ।
ਕੀ ਗੱਲ, ਮਤਲਬ ਇੰਨੀ ਜਲਦੀ ਆ ਰਹੇ, ਖਤਰਾ ਖੁਤਰਾ ਤਾਂ ਨਹੀਂ ਪੈਦਾ ਹੋ ਗਿਆ?
ਨਹੀਂ ਨਹੀਂ, ਖਤਰਾ ਕੋਈ ਨਹੀਂ। ਇਹ ਵੀ ਮਜਬੂਰੀ ਬਸ ਭੇਜੇ ਸੀਗੇ ਇਹਨਾਂ ਨੇ।
ਹਾਂ।
ਜੀ ਤਾਂ ਨਹੀਂ ਕਰਦਾ ਉੱਥੇ ਬੱਚਾ ਸਾਂਭਣ ਜਾਂ ਹੋਰ ਆ, ਉਹਦਾ ਕਰਕੇ ਫਿਰ ਇਹਨਾਂ ਨੂੰ ਸਮਝੌਤਾ ਕਰਨਾ ਪੈਂਦਾ ਹੈਗਾ।
ਅੱਛਾ ਅੱਛਾ ਅੱਛਾ। ਹੂੰ।
ਪਰ ਉਹ ਗੱਲ ਤਾਂ ਨਹੀਂ ਜੇ ਆਪਾਂ ਆਖੀਏ ਵੀ ਜਿਵੇਂ ਉਹ ਤੋਂ ਬਿਨਾਂ ਵੀ ਇੱਥੇ ਨਹੀਂ।
ਨਹੀਂ, ਆਏ ਆ ਜਿਵੇਂ ਹੁਣ ਤਾਂ ਆਪਾਂ ਜੇ ਘਰੇ ਲੜਦੇ ਰਹਿੰਦੇ ਆ ਆਪਸ 'ਚ, ਜਾਂ ਠੀਕ ਹੈ ਬੁਲਾਉਣਾ ਨਹੀਂ ਕਰਨਾ ਨਹੀਂ, ਪਰ ਜਦੋਂ ਬੰਦਾ ਜਾਂਦਾ ਹੈ ਫਿਰ ਉਦੋਂ ਜੀ ਨਹੀਂ ਲੱਗਦਾ ਹੈ, ਉਦੋਂ ਫੋਨ ਖੜਕ ਪੈਂਦੇ ਆ।
ਹਾਂ ਹਾਂ, ਇਹ ਤਾਂ ਹੁਣ ਰਾਤ ਦੇਖੋ ਤੁਸੀਂ ਵੀ ਜੇ ਸ਼ਾਮ ਨੂੰ ਮੰਨ ਲਓ ਗਏ 7 ਵਜੇ ਤੇ ਸਵੇਰ 7 ਵਜੇ ਤੱਕ ਕਿਹਦੇ ਨਾਲ ਗੱਲ ਕਰਨਗੇ?
ਹਾਂ।
ਤੇ ਕਿੱਥੇ ਆਪਦਾ ਹਮਸਫਰ ਆ, ਉਹਦੇ ਨਾਲ ਕਿੰਨੀਆਂ ਗੱਲਾਂ ਬਾਤਾਂ ਹੋਰ ਹੁੰਦਾ ਨਾ।
ਹੂੰ। ਹਾਂ।
ਹਾਂ, ਨਾ ਤਾਂ ਕੋਲੇ ਆਸਰਾ ਹੀ ਆ ਵੀ ਹੈਗੇ।
ਹੂੰ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਵੀ ਆ।
ਜੀਵਨ ਸਾਥੀ ਦਾ ਸਾਥ ਤਾਂ ਬਹੁਤ ਜ਼ਰੂਰੀ ਹੈ।
ਹਾਂ, ਬਹੁਤ।
ਬੱਚੇ ਬੱਚੇ ਇੱਕ ਪਾਸੇ ਨੇ ਪਰ ਜੀਵਨ ਸਾਥੀ।
ਪਰ ਮਜਬੂਰੀ ਬਸ ਸਮਝੌਤਾ ਕਰਨਾ ਪੈਂਦਾ ਬੱਚਿਆਂ ਖਾਤਰ।
ਇਹ ਤਾਂ ਹੈ। ਮੈਂ ਦੇਖਦੀ ਸੀ ਕਿ ਪੱਖੀਆਂ ਇੱਕੋ ਆਰਡਰ ਤੇ ਕਢਾਈਆਂ ਲੱਗਦੀਆਂ ਤੁਸੀਂ ਹੈ।
ਇਕੱਠੀਆਂ ਲੈ ਕੇ ਆਏ ਬਾਜ਼ਾਰ।
ਇਕੱਠੀਆਂ ਲੈ ਕੇ ਆਏ ਸੀ। ਅੱਛਾ ਅੱਛਾ, ਇਹ ਕਿਵੇਂ ਦਿਮਾਗ 'ਚ ਕਿਵੇਂ ਆਇਆ ਆਈਡੀਆ ਵੀ ਪੱਖੀਆਂ ਝੱਲੀਏ ਤੇ ਬੈਠੀਏ?
ਇਹ ਪੁਰਾਣੀ ਸਭਿਅਤਾ ਜੀ, ਪਹਿਲਾਂ ਹੀ ਪੱਖੀਆਂ ਝੱਲਦੇ
ਹਾਂ।
ਪਹਿਲਾਂ ਪਹਿਲਾਂ ਅੱਡ ਅੱਡ ਹੁੰਦੀਆਂ ਸੀ ਪੱਖੀਆਂ ਜੀ, ਬੁੜੀਆਂ ਐਂ ਬੈਠੀਆਂ ਘਰੇ ਬੁਣ ਕੇ ਵਧੀਆ।
ਤੇ ਹੁਣ ਵੀ ਪੱਖੀਆਂ ਝੱਲੀ ਦੀਆਂ,
ਹਾਂਜੀ।
ਹਾਂ, ਉਹ ਬਣਾਉਂਦੇ ਹੁੰਦੇ ਪੱਖਾ।
ਕਢਾਈ ਕਰਕੇ ਲਿਆਉਂਦੇ ਘੁੰਗਰੂ ਲਾ ਕੇ।
ਹਾਂ, ਕਢਾਈ ਕਰਕੇ ਵਧੀਆ। ਤੇ ਆ ਘੁੰਗਰੂ ਲਾਏ ਹੁੰਦੇ ਆ, ਜਦੋਂ ਵਿਆਹ 'ਚ ਵੀ ਦਿੰਦੇ।
ਜਿਵੇਂ ਉਹ ਗੀਤ ਗਾਉਂਦੇ ਹੁੰਦੇ ਸੀ, ਮੇਰੀ ਪੱਖੀ ਨੂੰ ਘੁੰਗਰੂ ਲਵਾ ਦੇਵੇ, ਵੀ ਉਹ ਨਾਲੇ ਸ਼ਨ ਸ਼ਨ ਕਰੂ ਨਾਲੇ ਹਵਾ ਦਊ।
ਹਾਂ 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 ਹਾਂ, ਹਾਂ, ਉਹ ਆ।
ਕਲਕੱਤੇ ਪੱਖੀ ਲਿਆ ਦੇ, ਝੱਲੂੰਗੀ ਸਾਰੀ ਰਾਤ।
ਚੱਲੂਗੀ ਸਾਰੀ ਰਾਤ ਹੈ।
ਸੀਸਾ ਵੀ ਹੁੰਦਾ ਜੀ, ਸੀਸਾ ਵੀ ਹੁੰਦਾ ਜੀ।
ਹਾਂ, ਸਦੀਕ ਦਾ ਗੀਤ ਸੀ।
ਹਾਂ।
ਸ਼ੀਸ਼ਿਆਂ ਵਾਲੇ ਵੀ ਹੁੰਦੇ ਸੀ।
ਸ਼ੀਸ਼ੇ ਵੀ ਲਵਾਉਂਦੇ, ਇਹ ਵੀ ਲਵਾਉਂਦੇ ਤੇ ਅੱਜ ਕੱਲ ਚਲਾ ਲਓ ਪੱਖੀਆਂ।
ਸ਼ੀਸ਼ੇ ਪੱਖੇ।
ਹਾਂ, ਘੁੰਗਰੂਆਂ ਵਾਲੀਆਂ ਪੱਖੀਆਂ ਹੁੰਦੀਆਂ ਸੀ ਅੱਗੇ ਬੱਲਿਆ।
ਹਾਂ, ਅੱਜ ਕੱਲ ਤਾਂ ਏਸੀ ਆ ਗਏ ਨਾ ਫਿਰ, ਹੁਣ ਚੱਲਦੀਆਂ ਨਹੀਂ ਅੱਜ ਕੱਲ ਦੀਆਂ, ਪਰ ਹੱਥ ਦੁਖਦੇ ਆ।
ਹਾਂ, ਪਰ ਇੱਥੇ ਤਾਂ ਏਸੀ ਹੈ ਨਹੀਂ ਕੋਈ, ਇੱਥੇ ਤਾਂ
ਹਾਂ
ਨਾਲੇ ਕੁੜੀਆਂ ਪੜ੍ਹਨ ਲੱਗ ਗਈਆਂ ਨੇ ਹੁਣ।
ਬੈਠੇ ਆ ਗੱਲਾਂ ਬਾਤਾਂ।
ਹਾਂ।
ਹੁਣ ਹੁਣ ਨਵੀਂ ਨਵੀਂ ਪੀੜ੍ਹੀ ਹੈ ਜੀ, ਪੜ੍ਹਾਈ ਲਿਖਾਈ ਕਰਨ ਲੱਗ ਪਈ।
ਅੱਛਾ ਜੀ। ਹਾਂ,
ਉਦੋਂ ਪਹਿਲਾਂ ਕੁੜੀਆਂ ਵਿਹਲੀਆਂ ਹੁੰਦੀਆਂ ਸੀ, ਪੜ੍ਹਦੀਆਂ ਹੀ ਨਹੀਂ ਸੀ। ਉਹ ਪੱਖੀਆਂ ਬਣਾ ਲਈਆਂ, ਦਰੀਆਂ ਬਣਾ ਲਈਆਂ, ਇਹੋ ਜਿਹੇ ਕਰਕੇ ਆਪਦਾ ਟਾਈਮ ਪਾਸ ਕਰਦੀਆਂ ਸੀ।
ਹਾਂ, ਪੱਖੀਆਂ ਬਣਾ ਲਿਆ, ਗਜੈਲਾ ਬਣਾ।
ਉਹ ਹੱਥ ਦਾ ਗੁਣ ਸੀਗੇ ਜੀ, ਉਹ ਹਰ ਕੋਈ ਦਿੰਦਾ ਸੀਗਾ
ਹਾਂ।
ਹਾਂ
ਆਪਣੀ ਧੀ ਨੂੰ ਵੀ ਸਿੱਖੇ ਵਧੀਆ, ਚਾਦਰਾਂ ਕੱਢਣੀਆਂ ਸ਼ੁਰੂ ਕਰ ਦੇਣੀਆਂ, ਕਦੇ ਕਿਆ ਕਰਨਾ ਆ। ਹੁਣ ਤੀਆਂ ਆ ਗਈਆਂ ਤੇ ਤੀਆਂ ਤੇ ਦੇਖੋ ਕਿੰਨਾ ਰੌਣਕ ਮੇਲਾ ਲੱਗਦਾ।
ਹਾਂ, ਬਹੁਤ ਬਹੁਤ ਲੱਗਦਾ ਜੀ, ਬਹੁਤ ਜ਼ਿਆਦਾ।
ਹੁਣ ਸਾਰਾ ਕੁਝ ਰੈਡੀਮੇਡ ਮਿਲੀ ਜਾਂਦਾ ਜੀ।
ਰੈਡੀਮੇਡ ਅੱਜ ਕੱਲ ਤਾਂ ਜੀ ਬੋਲੀਆਂ ਵੀ ਰੈਡੀਮੇਡ ਲੈਂਦੇ ਹਾਂ ਅਸੀਂ, ਤਾਂ ਬੋਲੀਆਂ ਭੁੱਲੀ ਬੈਠੇ ਹਾਂ ਅਸੀਂ।
ਹਾਂ,
ਹੈਂ?
ਬੋਲੀਆਂ ਵੀ ਰੈਡੀਮੇਡ ਆ ਗਈਆਂ ਜੀ, ਸਭ ਕੁਝ।
ਅੱਛਾ ਬਾਪੂ ਜੀ, ਜਿਵੇਂ ਹੁਣ ਬੋਲੀਆਂ ਦੀ,
ਸਾਰਾ ਸਾਰਾ ਸਿਸਟਮ ਹੀ ਚੇਂਜ ਹੋ ਗਿਆ।
ਹਾਂ, ਸਾਰਾ ਸਿਸਟਮ ਹੀ ਚੇਂਜ ਹੋ ਗਿਆ ਨਾ।
ਆਹ ਪੜ੍ਹੇ ਲਿਖੇ ਤਾਂ ਅਨਪੜ੍ਹ ਬਣ ਗਏ।
ਹਾਂ,
ਅੱਜ ਕੱਲ੍ਹ ਸਾਰਾ ਦੂਜਾ ਸਿਸਟਮ ਆ ਗਿਆ।
ਬਿਲਕੁਲ ਜੀ।
ਮੋਬਾਈਲ ਦਾ ਇਹੋ ਜਿਹਾ ਹੋ ਗਿਆ, ਡਿਜੀਟਲ ਸਿਸਟਮ ਆ ਗਿਆ।
ਹੂੰ, ਬਿਲਕੁਲ।
ਹੁਣ ਤਾਂ ਤੁਹਾਡਾ ਯੁੱਗ ਆ ਬਈ, ਸਾਡੇ ਬੁੜਿਆਂ ਦਾ ਤਾਂ ਗਿਆ ਮਤਲਬ।
ਹਾਂ।
ਇਹ ਤਾਂ ਐਂ ਨਾ ਪੁਰਾਣਾ ਹੋ ਗਿਆ ਹੁਣ, ਨਾ ਤਾਂ ਵੀ ਨਾ ਮੁੰਡਾ ਗੱਲ ਕਰੇ, ਨਾ ਆਪਣੀ ਨੂੰਹ ਗੱਲ ਕਰੇ, ਨਾ ਕੋਈ ਉਹ ਵੀ। ਇਹ ਤਾਂ ਬੁੜਿਆ ਬੈਠਾ ਰਹੋ ਚੁੱਪ ਕਰਕੇ ਬਸ। ਹਾਂ
ਨਿੱਕੇ ਬੱਚੇ ਵੀ ਆਪਦਾ ਲੈਪਟਾਪ ਕੇ ਬਿੱਲ ਲੈ ਕੇ ਬਹਿ ਜਾਂਦੇ ਜੀ, ਜਿਵੇਂ ਘਰੇ ਹੁੰਦੇ ਨਹੀਂ ਨਾ, ਐ ਰਹਿੰਦੇ ਉਹ।
ਹਾਂ।
ਹੂੰ। ਨਹੀਂ ਪਰ ਨਹੀਂ, ਮੈਂ ਕਿਹਾ ਹੁਣ ਸਾਡੇ ਬਾਪੂ ਵੀ ਤਾਂ ਐਡਵਾਂਸ ਹੋ ਗਏ।
ਹੈਂ?
ਸਾਡੇ ਬਾਪੂ ਵੀ ਐਡਵਾਂਸ ਹੋ ਗਏ। ਆਈਡੀ ਊਡੀ ਬਣਾਈ ਫੇਸਬੁੱਕ ਤੇ ਕੋਈ?
ਨੋ ਨੋ ਨੋ, ਕੁਛ ਨਹੀਂ ਬਣਾਇਆ ਹੁਣ।
ਅੱਛਾ, ਟੱਚ ਫੋਨ ਰੱਖਿਆ?
ਮੈਨੂੰ ਤਾਂ ਫੋਨ ਵੀ ਨਹੀਂ ਚਲਾਉਣਾ ਆਉਂਦਾ।
ਅੱਛਾ, ਬਾਹਲੀ ਵਧੀਆ ਗੱਲ ਹੈ।
ਹਾਂ। ਹਾਂ, ਜਮਾਂ ਨਹੀਂ ਬਣਾਉਂਦਾ। ਆ ਦੇਖੋ, ਆ ਛੋਟਾ ਜਿਹਾ ਫੋਨ ਹੈ, ਵੇਖੀ ਆ ਛੋਟਾ ਜੇ ਆ ਗਈ ਤਾਂ ਸੁਣ ਲਾਂਗੇ, ਜੇ ਕਰਨਾ ਹੋਏ ਕਰ ਲਾਂਗੇ ਬਸ।
ਅੱਛਾ। ਹੂੰ।